ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Garhshankar Hoshiarpur road ਤੇ ਪੈਂਦੇ ਅੱਡਾ ਗੋਲੀਆਂ ਲਾਗੇ ਟਰੈਕਟਰ ਅਤੇ ਮਹਿੰਦਰਾ ਪਿਕਅਪ ਦੀ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਅਨੁਸਾਰ ਮਹਿੰਦਰਾ ਪਿਕਅਪ ਡਰਾਈਵਰ ਚਰਨਜੀਤ ਸਿੰਘ ਪੁੱਤਰ ਗੁਰਦੇਵ ਸਿੰਘ ਪਿੰਡ ਲਾਡਲੂ, ਜਿਹੜਾ ਕਿ ਬੱਦੀ ਤੋਂ ਸੋਨਾਲੀਕਾ ਫੈਕਟਰੀ ਹੁਸ਼ਿਆਰਪੁਰ ਨੂੰ ਜਾ ਰਿਹਾ ਸੀ, ਤਾਂ ਜਦੋਂ ਅੱਡਾ ਗੋਲੀਆਂ ਦੇ ਕੋਲ ਪੁੱਜਿਆ ਤਾਂ ਬਸੰਤ ਸਿੰਘ ਪੁੱਤਰ ਬੂਟਾ ਸਿੰਘ ਭਗਤਾ ਕੋਠਾ ਗੁਰੂ ਕਾ ਜ਼ਿਲ੍ਹਾ ਬਠਿੰਡਾ ਟਰੈਕਟਰ ਟਰਾਲੀ ਤੇ ਸਵਾਰ ਹੋ ਕੇ ਸੈਲਾ ਪੇਪਰ ਮਿਲ ਤੋਂ ਉਕਤ ਸਥਾਨ ਤੇ ਪੁੱਜਾ ਤਾਂ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਦੋਵਾਂ ਦੀ ਟੱਕਰ ਇੰਨੀ ਜ਼ਬਰਦਸਤ ਸੀ ਕਿ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ। ਹਾਦਸੇ ਦੇ ਦੌਰਾਨ ਰਾਹਤ ਵਾਲੀ ਗੱਲ ਇਹ ਰਹੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਕੁਛ ਨਹੀਂ, ਮੈਂ ਤਾਂ ਬੱਦੀ ਤੋਂ ਆਉਂਦਾ ਵਾ ਨਾ ਤੇ ਗੜਸ਼ੰਕਰ ਦਾ ਆ ਗਿਆ। ਗੜ- ਗੜਸ਼ੰਕਰ ਥੋੜ੍ਹੀ ਜਿਹੀ ਅੱਗੇ ਆ ਕੇ ਨਾ ਟਰੈਕਟਰ ਵਾਲੇ ਨੇ ਇੱਕਦਮ ਹੀ ਮੋੜ ਮੋੜਤਾ ਔਰ ਇੱਕਦਮ ਹੀ ਗੱਡੀ ਲੱਗ ਗਈ। ਗੱਡੀ ਖਤਮ ਹੀ ਹੋ ਗਈ ਕੋਈ ਯਾਰ, ਗੱਡੀ ਖਤਮ ਹੀ ਹੋ ਗਈ। ਤੇ ਸੋਨਾਲੀਕਾ ਕੰਪਨੀ ਹੈ ਇੱਕ ਟਰੈਕਟਰ ਵਾਲੀ ਇੰਟਰਨੈਸ਼ਨਲ, ਉਹਦੇ ਚੱਲ ਲੱਗੀ।
ਕਿੱਥੇ ਜਾ ਰਹੇ ਸੀ? ਕਿਆ ਲੈ ਕੇ?
ਕਹਿੰਦੇ ਪਾਰਟ ਹੈਗੇ ਸੋਨਾਲੀਕਾ ਚਾਰ ਟਰੈਕਟਰ ਦੇ। ਇਹਦਾ ਬਾਂਹ ਦੇ ਵਿੱਚ ਹੀ ਹੈਗੀ, ਬਾਕੀ ਤਾਂ ਕੁਛ ਨਹੀਂ ਕਰ, ਬਾਕੀ ਠੀਕ ਹੈ। ਟੰਗਾ ਤਾਂ ਹਾਂ, ਟੰਗਾ ਟੁੱਟ ਜਾਣਾ, ਟੰਗਾ ਕੱਟ ਦੇਣੀ ਜਿਸ ਹਿਸਾਬ ਨਾਲ ਲੱਗੀ ਹੈ, ਟੰਗਾ ਦਾ ਬਚਾਅ ਹੋ ਗਿਆ, ਫਸ ਕੇ ਨਿਕਲਿਆ ਬੜੀ ਮੁਸ਼ਕਲ।
ਜਾਨੀ ਨੁਕਸਾਨ ਹੋਣ ਤੋਂ ਬਚਾਅ। ਠੀਕ। ਹੁਣ ਮਾਲਕਾਂ ਨੂੰ ਦੱਸਿਆ ਇਸ ਬਾਰੇ?
ਤੇ ਮਾਂ ਨੂੰ ਦੱਸਤਾ, ਹੁਣ ਮਾਲਕ ਨੂੰ ਦੱਸਤਾ, ਮਾਲਕ ਆਂਦਾ ਦੇ ਵਿੱਚ ਘੰਟੇ ਤੱਕ।
ਆਪਣਾ ਬਸੰਤ ਸਿੰਘ ਜੀ।
ਕਿੱਥੋਂ ਆ ਰਹੇ ਸੀ ਤੁਸੀਂ?
ਸੇਲੇ ਤੋਂ ਆ ਰਹੇ ਸੀ।
ਤੇ ਕੀ ਗੱਲ ਕੀ ਹੋਈ ਇੱਥੇ ਆ ਕੇ?
ਬਸ ਜੀ ਗੱਡੀ ਕੋਲ ਦੀ ਲੰਘ ਗਈ ਤੇ ਬਸ ਇੱਕਦਮ ਪਤਾ ਹੀ ਨਹੀਂ ਲੱਗਿਆ ਕਾਹੇ ਦਾ।
ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਜੀ ਵਾਹਵਾ ਹੋ ਗਿਆ।
ਇਹਦੇ ਵਿੱਚ ਅੱਜ ਇੱਕ ਹੱਸਦਾ ਹੋਇਆ ਐਕਸੀਡੈਂਟ ਹੋਇਆ ਗੋਲੀਆਂ ਪੰਪ ਦੇ ਲਾਗੇ। ਜਾਨੀ ਨੁਕਸਾਨ ਹੋਣ ਤੋਂ ਬਚ ਗਿਆ ਹੈ, ਪਰ ਜਿਹੜੀ ਮਸ਼ੀਨਰੀ ਹੈ ਉਹ ਦੋਹਾਂ ਪਾਸਿਆਂ ਦੀ ਤਬਾਹ ਹੋ ਗਈ ਹੈ। ਸੋਨਾਲੀਕਾ ਅਹ, ਸੈਲੇ ਮਿੱਲ ਤੋਂ ਆ ਰਿਹਾ ਸੀ ਗੜਸ਼ੰਕਰ ਅਹ, ਵੱਲ ਤੇ ਜੀਪ ਸਪੇਅਰ ਪਾਰਟ ਲੈ ਕੇ ਐਚਪੀ ਨੰਬਰ ਅਹ, ਹੁਸ਼ਿਆਰਪੁਰ ਨੂੰ ਜਾ ਰਹੀ ਸੀ। ਇਹਨਾਂ ਹਾਦਸਿਆਂ ਨੂੰ ਅਹ, ਰੋਕਣ ਲਈ ਅਹ, ਪ੍ਰਸ਼ਾਸਨ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ। ਧੰਨਵਾਦ।